ਹਾਂਜੀ, ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Teaching Guru ਦੇ ਉੱਤੇ। ਤਾਂ ਅੱਜ ਆਪਾਂ ਗੱਲ ਕਰਾਂਗੇ, ਜਦੋਂ ਵੀ ਤੁਸੀਂ ਜਿਵੇਂ ਇਲੈਕਟ ਹੋ ਰਹੇ ਹੋ ਸਰਪੰਚ ਵਾਸਤੇ ਜਾਂ ਪੰਚ ਵਾਸਤੇ, ਤੁਸੀਂ ਅਪਲਾਈ ਕਰ ਰਹੇ ਹੋ ਪੰਚ ਬਣਨ ਵਾਸਤੇ ਜਾਂ ਸਰਪੰਚ ਬਣਨ ਵਾਸਤੇ, ਤਾਂ ਉਹਦੇ ਲਈ ਤੁਸੀਂ ਕਿਹੜੇ ਕਿਹੜੇ ਜੇ ਫੋਰਮ ਨੇ ਉਹ ਅਪਲਾਈ ਕਰਨੇ ਨੇ, ਉਹ ਨਾਲ ਲਗਾਉਣੇ ਨੇ, ਤਾਂ ਉਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਤੇ ਉਸ ਦੇ ਲਈ ਜਿਹੜੇ ਤੁਸੀਂ ਫੋਰਮ ਡਾਕੂਮੈਂਟ ਨੇ ਜਿਹੜੇ ਮੈਂ ਦੱਸੂੰਗਾ, ਕੁਛ ਤੁਹਾਨੂੰ ਜਿਹੜੇ ਸਾਡੇ Telegram group ਤੋਂ ਮਿਲ ਜਾਣਗੇ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਜਿਹੜੇ ਕਿਸੇ ਨੂੰ ਕੁਛ ਨਾ ਸਮਝ ਆਵੇਗਾ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦਾ ਹੈ। ਤਾਂ ਹੁਣ ਫਾਰਮ ਦੇਖੋ ਕਿਆ ਹੈ। ਪਹਿਲਾ, ਨੋਮੀਨੇਸ਼ਨ ਫਾਰਮ ਦੀ ਫੀਸ, ਫਾਰਮ ਭਰਨ ਲਈ ਕਟਵਾਈ ਗਈ ਪਰਚੀ ਦੀ ਰਸੀਦ ਜਾਂ ਚਲਾਨ ਦੀ ਕਾਪੀ। ਇਹ ਕਿਆ ਹੋਊਗੀ? ਇਹ ਤੁਹਾਡੀ ਫੀਸ ਕੱਟੀ ਜਾਊਗੀ ਜਿਹੜਾ ਵੀ ਤੁਸੀਂ ਨੋਮੀਨੇਸ਼ਨ ਕਰੋਗੇ ਜਦੋਂ ਵੀ। ਇਹ ਜਿਹੜੀ ਫੀਸ ਹੈ ਤੁਸੀਂ BDPO ਦਫ਼ਤਰ ਜਿਹੜਾ ਹੈਗਾ ਉੱਥੇ ਜਾ ਕੇ ਕਟਵਾ ਸਕਦੇ ਹੋ, ਜਾਂ ਫਿਰ ਜਿੱਥੇ ਤੁਹਾਡੀ ਨੋਮੀਨੇਸ਼ਨ ਫਾਈਲ ਹੋ ਰਹੀ ਹੈ, ਜਿਹੜੇ ਆਪਣੇ RO, ARO ਨੇ, ਉਹਨਾਂ ਕੋਲ ਵੀ ਤੁਸੀਂ ਇਹਦੀ ਜਿਹੜੀ ਫੀਸ ਹੈ ਉਹ ਭਰਾ ਸਕਦੇ ਹੋ। ਉਸ ਤੋਂ ਬਾਅਦ ਉਮੀਦਵਾਰ ਦੇ ਨਾਮ ਦੇ ਸਬੂਤ ਦੀ ਕਾਪੀ। ਉਮੀਦਵਾਰ ਦੇ ਨਾਮ ਸਬੂਤ ਦੀ ਕਾਪੀ ਦੀ ਥਾਂ 'ਤੇ ਤੁਸੀਂ ਆਪਣਾ ਆਧਾਰ ਕਾਰਡ ਲਗਾ ਸਕਦੇ ਹੋ, ਪੈਨ ਕਾਰਡ ਲਗਾ ਸਕਦੇ ਹੋ, ਪਾਸਪੋਰਟ ਲਗਾ ਸਕਦੇ ਹੋ, ਡਰਾਈਵਿੰਗ ਲਾਇਸੈਂਸ ਲਗਾ ਸਕਦੇ ਹੋ, ਜਿਹਦੇ ਵਿੱਚ ਤੁਹਾਡਾ ਨਾਮ ਲਿਖਿਆ ਹੋਵੇ, ਫੋਟੋ ਹੋਵੇ। ਉਮੀਦਵਾਰ ਦੇ ਰਿਹਾਇਸ਼ ਦੇ ਸਬੂਤ ਦੀ ਕਾਪੀ। ਰਿਹਾਇਸ਼ ਦੇ ਵਿੱਚ ਵੀ ਤੁਸੀਂ ਜਿਹੜਾ ਆਪਣਾ ਆਧਾਰ ਕਾਰਡ ਲਾ ਸਕਦੇ ਹੋ, ਉਸ ਤੋਂ ਬਾਅਦ ਡਰਾਈਵਿੰਗ ਲਾਇਸੈਂਸ ਲਾ ਸਕਦੇ ਹੋ, ਕਿਉਂਕਿ ਉਹਦੇ ਵਿੱਚ ਵੀ ਐਡਰੈਸ ਜਿਹੜਾ ਹੈਗਾ ਉਹ ਹੁੰਦਾ। ਪੈਨ ਕਾਰਡ ਨਹੀਂ ਲਾ ਸਕਦੇ, ਕਿਉਂਕਿ ਉਹਦੇ ਉੱਤੇ ਜਿਹੜਾ ਐਡਰੈਸ ਹੈ ਉਹ ਨਹੀਂ ਲਿਖਿਆ ਹੁੰਦਾ ਰਿਹਾਇਸ਼ ਦੇ ਸਬੂਤ ਦੀ ਕਾਪੀ ਦੇ ਵਿੱਚ। ਉਸ ਤੋਂ ਬਾਅਦ ਹੈ ਉਮੀਦਵਾਰ ਦੀ ਉਮਰ ਦੇ ਸਬੂਤ ਦੀ ਕਾਪੀ। ਉਮਰ ਦੇ ਵਿੱਚ ਤੁਸੀਂ ਆਪਣੇ 10th ਦਾ ਜਿਹੜਾ ਸਰਟੀਫਿਕੇਟ ਹੈ ਉਹ ਲਾ ਸਕਦੇ ਹੋ, ਪੈਨ ਕਾਰਡ ਲਾ ਸਕਦੇ ਹੋ। ਜੇਕਰ ਆਧਾਰ ਕਾਰਡ ਦੇ ਉੱਪਰ ਤੁਹਾਡੀ ਪੂਰੀ ਡੇਟ ਹੈ ਤਾਂ ਉਹਨੂੰ ਵੀ ਲਾ ਸਕਦੇ ਹੋ। ਪੂਰੀ ਡੇਟ ਦਾ ਕਿਆ ਮਤਲਬ ਹੈ? ਕਿਉਂਕਿ ਕਈਆਂ ਦੇ ਆਧਾਰ ਕਾਰਡ ਦੇ ਉੱਪਰ ਸਿਰਫ ਈਅਰ ਲਿਖਿਆ ਹੁੰਦਾ, ਜਿਵੇਂ 1980, 1990, ਤਾਂ ਪੂਰਾ ਹੋਣਾ ਚਾਹੀਦਾ ਹੈ ਜੋ ਵੀ ਤੁਹਾਡੀ ਡੇਟ ਆਫ ਬਰਥ ਹੈ। ਉਸ ਤੋਂ ਬਾਅਦ ਹੈ ਪੰਜਵਾਂ ਪੁਆਇੰਟ ਹੈ ਉਮੀਦਵਾਰ ਜੇ ਅਨੁਸੂਚਿਤ ਜਾਤੀ ਜਾਂ ਪਛੜੀ ਸ਼੍ਰੇਣੀ ਨਾਲ ਸੰਬੰਧਿਤ ਹੈ ਤਾਂ ਉਸਦੀ ਕਾਪੀ। ਜਿਵੇਂ ਕੋਈ ਅਨੁਸੂਚਿਤ ਜਾਤੀ ਦਾ ਕਿਆ ਮਤਲਬ ਹੋ ਗਿਆ? ਕੋਈ SC ਹੈ, OBC ਹੈ, BC ਹੈ, ਤਾਂ ਉਹਨਾਂ ਨੇ ਆਪਣੀ ਜਿਹੜੀ ਹੈਗੀ ਹੈ ਸਰਟੀਫਿਕੇਟ ਨਾਲ ਲਾਉਣਾ ਪਊਗਾ, ਜਨਰਲ ਨੂੰ ਲਾਉਣ ਦੀ ਕੋਈ ਲੋੜ ਨਹੀਂ ਹੈ। ਛੇਵਾਂ ਕਿਆ? ਪੰਚਾਇਤੀ ਇਲੈਕਸ਼ਨ ਨਾਲ ਸੰਬੰਧਿਤ ਨਾਲ ਜੋ ਵੀ ਨਵੀਂ ਵੋਟਰ ਸੂਚੀ ਹੈ ਉਸ ਵਿੱਚ ਉਸ ਉਮੀਦਵਾਰ ਦਾ ਨਾਮ, ਉਸਦੀ ਤਸਦੀਕਸ਼ੁਦਾ ਕਾਪੀ ਹੋਣੀ ਚਾਹੀਦੀ ਹੈ। ਯਾਨੀ ਕਿ ਜਿਹੜੀ ਵੋਟਰ ਲਿਸਟ ਹੁੰਦੀ ਹੈ ਉਹਦੇ 'ਚ ਤੁਹਾਡਾ ਨਾਮ ਹੋਣਾ ਚਾਹੀਦਾ ਹੈ ਅਤੇ ਉਹਦੀ ਜਿਹੜੀ ਫੋਟੋ ਕਾਪੀ ਹੈ ਤੁਸੀਂ ਨਾਲ ਲਾਉਣੀ ਹੈ। ਅਗਲਾ ਪੁਆਇੰਟ ਹੈ ਤਜਵੀਜ਼ਕਰਤਾ ਦੇ ਨਾਮ ਦੇ ਸਬੂਤ ਦੀ ਕਾਪੀ। ਤਜਵੀਜ਼ਕਰਤਾ ਜਿਹੜਾ ਤੁਹਾਡੇ ਨਾਲ ਹੋਊਗਾ ਸਪੋਰਟਰ, ਉਹਦੀ ਜਿਹੜੀ ਕਾਪੀ, ਸਬੂਤ ਦੀ ਕਾਪੀ ਤੁਸੀਂ ਲਾਉਣੀ ਹੈ ਅਤੇ ਉਹਦਾ ਰਿਹਾਇਸ਼ ਦਾ ਜਿਹੜਾ ਪੱਕਾ ਪਤਾ ਉਹ ਤੁਸੀਂ ਨਾਲ ਲਾਉਣਾ ਹੋਵੇਗਾ। ਉਸ ਤੋਂ ਬਾਅਦ ਪੰਚਾਇਤ ਇਲੈਕਸ਼ਨ ਨਾਲ ਸੰਬੰਧਿਤ ਨਾਲ ਜੋ ਵੀ ਨਵੀਂ ਵੋਟਰ ਸੂਚੀ ਉਹ ਅਤੇ ਨਾਲ ਦੇ ਨਾਲ ਉਸੇ ਬੰਦੇ ਦੇ ਜਿਹੜਾ ਤੁਹਾਡੇ ਨਾਲ ਹੈ ਗਵਾਹ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੀ ਵੀ ਸੇਮ ਜਿਹੜੀ ਹੈਗੀ ਹੈ ਉਹਦੇ ਵਿੱਚ ਫੋਟੋ ਜਿਹੜੀ ਹੈਗੀ ਹੈ ਉਹ ਹੋਣੀ ਚਾਹੀਦੀ ਹੈ, ਵੋਟਰ ID, vote card ਹੋਣਾ ਚਾਹੀਦਾ ਵੋਟਰ ਸੂਚੀ ਦੇ ਵਿੱਚ। ਉਸ ਤੋਂ ਬਾਅਦ ਸੈਕਿੰਡਰ, ਇੱਕ ਤਾਂ ਇਹ ਹੋ ਗਿਆ ਉੱਪਰ ਵਾਲਾ ਜਿਹੜਾ ਤਜਵੀਜ਼ ਕਰਤਾ ਕਿਹਾ, ਇੱਕ ਹੋਰ ਸੈਕਿੰਡਰ ਹੋਣਾ ਚਾਹੀਦਾ, ਉਹਦੀ ਵੀ ਸੇਮ ਜਿਹੜੀ ਹੈਗੀ ਹੈ ਲੱਗਣਗੇ, ਸਬੂਤ ਦੀ ਕਾਪੀ, ਰਿਹਾਇਸ਼ ਦਾ ਪਤਾ ਅਤੇ ਇਲੈਕਸ਼ਨ ਸੂਚੀ ਦੇ ਵਿੱਚ ਉਹਦਾ ਨਾਮ ਹੋਣਾ ਚਾਹੀਦਾ। ਉਸ ਤੋਂ ਬਾਅਦ ਹੈ ਫਾਰਮ ਨੰਬਰ 4।
ਇਹ ਤੁਹਾਨੂੰ Telegram ਗਰੁੱਪ ਦੇ ਵਿੱਚ ਮਿਲ ਜੂਗਾ। ਇਹ ਕਿਆ ਹੁੰਦਾ? ਇੱਕ ਨਾਮਜ਼ਦਗੀ ਪੱਤਰ ਹੁੰਦਾ, ਐਨੈਕਸਚਰ 1 ਸੈਲਫ ਡੈਕਲੇਰੇਸ਼ਨ ਇਹਨੂੰ ਬੋਲਦੇ ਆ, ਸਵੈ ਘੋਸ਼ਣਾ ਪੱਤਰ ਇਹ ਹੁੰਦਾ। ਇਸ ਵਿੱਚ ਕੋਈ ਵੀ ਖਾਨਾ ਤੁਸੀਂ ਖਾਲੀ ਨਹੀਂ ਛੱਡਣਾ, ਠੀਕ ਹੈ। ਜੇ ਖਾਲੀ ਹੋਵੇਗਾ ਤਾਂ ਉਹ ਲਾਗੂ ਨਹੀਂ ਹੋਵੇਗਾ। ਨਿਲ ਦੀ ਜਿਹੜੀ ਰਿਪੋਰਟ ਜਿਹੜੀ ਹੈਗੀ ਹੈ ਤੁਹਾਡਾ ਉਹ, ਤੁਸੀਂ ਜੇਕਰ ਕੋਈ ਡੱਬਾ ਤੁਹਾਨੂੰ ਖਾਲੀ ਨਹੀਂ ਛੱਡਣਾ, ਤੁਸੀਂ ਜਾਂ ਤਾਂ ਕ੍ਰੋਸ ਲਾ ਦਿਓ ਜਾਂ ਟਿਕ ਮਾਰ ਦਿਓ ਜਾਂ ਫਿਰ ਉਹਦੇ ਵਿੱਚ ਜੋ ਡਾਟਾ ਮੰਗਿਆ ਉਹ ਫਿਲ ਕਰ ਦਿਓ, ਤੁਸੀਂ ਖਾਲੀ ਨਹੀਂ ਛੱਡ ਕੇ ਆਉਣਾ ਕੋਈ ਵੀ। ਉਸ ਤੋਂ ਬਾਅਦ ਪੈਨ ਕਾਰਡ ਦੀ ਫੋਟੋ ਸਟੇਟ ਕਾਪੀ ਲਾਣੀ ਹੈ, ਬੈਂਕ ਖਾਤੇ ਦੀ ਫੋਟੋ ਸਟੇਟ ਕਾਪੀ ਤੁਸੀਂ ਆਪਣੀ ਲਾਣੀ ਹੈ, ਜਿਹੜਾ ਕਿ ਅਪਲਾਈ ਕਰ ਰਿਹਾ ਸਰਪੰਚ ਜਾਂ ਪੰਚ ਬਣਨ ਵਾਸਤੇ। ਉਸ ਤੋਂ ਬਾਅਦ ਚੱਲ ਜਾਂ ਅਚਲ ਸੰਪਤੀ ਜੋ ਵੀ ਦਿਖਾਈ ਹੈ, ਉਸ ਦੇ ਸੰਬੰਧੀ ਸਬੂਤ। ਜਿਹੜਾ ਉੱਪਰ ਮੈਂ ਫੋਰਮ ਦੱਸਿਆ, ਫੋਰਮ ਨੰਬਰ 4, ਇਹਦੇ ਵਿੱਚ ਤੁਹਾਡਾ ਜਿਹੜਾ ਹੈਗਾ ਪੁੱਛਿਆ ਜਾਵੇਗਾ ਕਿੰਨੀ ਸੰਪਤੀ ਹੈ, ਉਹਦੇ ਤੁਸੀਂ ਸਬੂਤ ਲਾਉਣੇ ਆ। ਜਿਵੇਂ ਕਿ ਤੁਸੀਂ ਕਿਹਾ ਵੀ ਮੇਰੇ ਕੋਲ ਇੰਨੀ ਜ਼ਮੀਨ ਹੈ, ਤਾਂ ਜ਼ਮੀਨ ਦੀ ਫਰਦ ਤੁਸੀਂ ਜਿਹੜੀ ਹੈਗੀ ਆ ਉਹ ਨਾਲ ਲਾ ਦੇਣੀ ਹੈ। ਉਸ ਤੋਂ ਬਾਅਦ BDO ਤੋਂ ਕਰ ਬਕਾਏ ਦੀ ਕਾਪੀ ਆਦਿ, ਜੇਕਰ ਕੋਈ ਬਕਾਇਆ ਰਹਿੰਦਾ, ਉਹ BDPO ਦਫ਼ਤਰ ਤੋਂ ਤੁਹਾਨੂੰ ਮਿਲ ਜੂਗਾ, ਉਹ ਲਾਉਣੀ ਹੈ। ਪੜ੍ਹਾਈ ਦੀ ਯੋਗਤਾ, ਤੁਸੀਂ ਕਿਆ ਕਿਆ ਕੁਆਲੀਫਿਕੇਸ਼ਨ ਹੈ ਤੁਹਾਡੀ, ਉਹਦੇ ਸਰਟੀਫਿਕੇਟ ਲਾਉਣੇ, 10ਵੀਂ ਕੀਤੀ ਹੈ, 12ਵੀਂ ਕੀਤੀ ਹੈ, ਗ੍ਰੈਜੂਏਸ਼ਨ ਹੈ। ਇਨਕਮ ਟੈਕਸ ਜੇਕਰ ਤੁਸੀਂ ਰਿਟਰਨਾਂ ਭਰਦੇ ਹੋ ਤਾਂ ਉਹਦੀ ਕਾਪੀ ਤੁਸੀਂ ਲਾਉਣੀ ਹੈ। ਇਲੈਕਸ਼ਨ ਏਜੰਟ ਦਾ ਜਿਹੜਾ ਫੋਰਮ ਹੈ ਉਹ ਤੁਸੀਂ ਲਾਉਣਾ ਹੈ, ਠੀਕ ਹੈ। ਤਿੰਨ ਕਲਰ ਫੋਟੋਆਂ ਉਮੀਦਵਾਰ ਦੀਆਂ ਜਿਹੜੀਆਂ ਹੈਗੀਆਂ, ਤਿੰਨ ਕਲਰ ਫੋਟੋਆਂ ਜਿਹੜੇ ਫਾਰਮ ਨੇ ਉਹਨਾਂ ਦੇ ਉੱਤੇ ਲੱਗਣਗੀਆਂ। ਇਲੈਕਸ਼ਨ ਏਜੰਟ ਦੀਆਂ ਤਿੰਨ ਕਲਰ ਫੋਟੋਆਂ ਅਟੈਚਡ ਵਿਦ ਵਾਈਟ ਬੈਕਗਰਾਉਂਡ, ਪਿੱਛੇ ਜਿਹੜਾ ਹੈਗਾ ਵਾਈਟ ਬੈਕਗਰਾਉਂਡ ਉਹ ਹੋਣਾ ਚਾਹੀਦਾ, ਠੀਕ ਹੈ, ਕਲਰਫੁਲ ਨਾ ਹੋਵੇ। ਉਸ ਤੋਂ ਬਾਅਦ ਰਿਟਰਨਿੰਗ ਅਫਸਰ ਨਾਮਜ਼ਦਗੀ ਪੱਤਰ ਵਾਪਸ ਲੈਣ ਲਈ ਨਿਰਧਾਰਤ ਸਮੇਂ ਦੀ ਸਮਾਪਤੀ ਤੇ ਹਰੇਕ ਵੱਧ ਤੌਰ ਤੇ ਨਾਮਜ਼ਦ ਉਮੀਦਵਾਰ ਨੂੰ ਡਰਾ ਦੁਆਰਾ ਅਲਾਟ ਕਰੇਗਾ। ਉਸ ਤੋਂ ਬਾਅਦ ਕਿਆ ਹੋਊਗਾ ਕਿ ਜਿਹੜਾ ਹੈਗਾ ਰਿਟਰਨਿੰਗ ਅਫਸਰ ਬੈਠੇ ਹੋਣਗੇ, ਤੁਹਾਡਾ ਜਿਹੜਾ ਉੱਪਰ ਵਾਲੇ ਜਿਹੜੇ ਪੁਆਇੰਟ ਸੀਗੇ ਉਹ ਤੁਹਾਡਾ ਕੰਮ ਸੀਗਾ। ਉਸ ਤੋਂ ਬਾਅਦ ਜਿਹੜਾ ਕੰਮ ਹੈ ਉਹ ਜਿਹੜੇ RO, ARO, RO ਹੁੰਦਾ ਜਿਹੜਾ ਰਿਟਰਨਿੰਗ ਅਫਸਰ, ARO ਹੁੰਦਾ ਅਸਿਸਟੈਂਟ ਰਿਟਰਨਿੰਗ ਅਫਸਰ। ਉਹਨਾਂ ਕੋਲ ਤੁਸੀਂ ਆਪਣੀ ਫਾਈਲ ਲੈ ਕੇ ਜਾਓਗੇ ਤਿਆਰ ਕਰਕੇ, ਤਾਂ ਉਹ ਤੁਹਾਨੂੰ ਦੱਸਣਗੇ ਵੀ ਇਹਦੇ ਵਿੱਚ ਕਿਆ ਕਮੀ ਹੈ, ਤਾਂ ਉਹ ਉੱਥੇ ਕਮੀਆਂ ਦੂਰ ਕਰ ਦੇਣਗੇ। ਜੋ ਵੀ ਤੁਹਾਨੂੰ ਨਹੀਂ ਪਤਾ ਲੱਗੇਗਾ ਵੀ ਉਹਦੇ ਵਿੱਚ ਕਿਆ ਭਰਨਾ ਕਿਆ ਨਹੀਂ, ਤਾਂ ਉੱਥੇ ਜਾ ਕੇ ਤੁਸੀਂ ਆਪਣਾ ਜਿਹੜਾ ਫੋਰਮ ਹੈ ਉਹ ਚੰਗੀ ਤਰ੍ਹਾਂ, ਜੇ ਕੁਛ ਰਹਿ ਗਿਆ ਹੋਵੇ ਤਾਂ ਗਲਤ ਨਹੀਂ ਕਰਨਾ, ਉੱਥੇ ਜਾ ਕੇ ਤੁਸੀਂ ਫਿਲ ਆਊਟ ਕਰ ਸਕਦੇ ਹੋ। ਉਮੀਦਵਾਰ ਦੇ ਨਮੂਨਾ ਹਸਤਾਖਰ ਦੀ ਕਾਪੀ ਦੇ ਫਾਰਮ, ਇੱਕ, ਦੋ, ਤਿੰਨ ਜਿਹੜੇ ਸਾਈਨ ਨੇ, ਉਹ ਨਮੂਨਾ ਹਸਤਾਖਰ ਉਹਨੂੰ ਕਹਿੰਦੇ ਆ, ਉਹ ਤੁਸੀਂ ਉੱਥੇ ਜਾ ਕੇ ਜਿਹੜੇ ਹੈਗੇ ਨੇ ਉਹ ਕਰਨੇ ਹੋਣਗੇ ਉਹਨਾਂ ਦੇ ਪ੍ਰੈਜ਼ੈਂਸ ਦੇ ਵਿੱਚ, RO ਤੇ RO ਦੀ ਪ੍ਰੈਜ਼ੈਂਸ ਦੇ ਵਿੱਚ ਉੱਥੇ ਜਾ ਕੇ ਤੁਸੀਂ ਜਿਹੜੇ ਹੈਗੇ ਨੇ ਸਾਈਨ ਉਹ ਕਰਨੇ ਹੋਣਗੇ। ਉਸ ਤੋਂ ਬਾਅਦ ਅੱਗੇ ਪੁਆਇੰਟ ਹੈ 28ਵਾਂ, ਵਰਤਮਾਨ ਪੰਚ ਸਰਪੰਚ ਦੀ ਸੂਰਤ ਵਿੱਚ ਸੰਬੰਧਿਤ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਤੋਂ ਇੱਕ ਸਰਟੀਫਿਕੇਟ ਸ਼ਾਮਿਲ ਹੋਣਾ ਚਾਹੀਦਾ ਹੈ ਕਿ ਇਸ ਪੰਚ ਜਾਂ ਸਰਪੰਚ ਨੇ ਗ੍ਰਾਮ ਪੰਚਾਇਤ ਦਾ ਮੁਕੰਮਲ ਰਿਕਾਰਡ ਅਤੇ ਨਕਦੀ ਉਸ ਪਾਸ ਕੋਈ ਵੀ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਨੂੰ ਸੌਂਪ ਦਿੱਤਾ ਹੈ। ਇਹਦੇ ਵਿੱਚ ਕਿਆ ਹੈ ਕਿ ਸਪੋਜ਼ ਕਰੋ ਕੋਈ ਸਰਪੰਚ ਪਹਿਲਾਂ ਹੀ ਬਣਿਆ ਹੋਇਆ ਸੀਗਾ ਪਿੰਡ ਦਾ, ਉਹ ਦੁਬਾਰਾ ਤੋਂ ਫਿਰ ਇਲੈਕਸ਼ਨ ਲੜਨਾ ਚਾਹੁੰਦਾ, ਤਾਂ ਇਸ ਦੇ ਲਈ ਕਿਆ ਹੈ ਕਿ ਤੁਸੀਂ BDPO ਦਫ਼ਤਰ ਤੋਂ ਇੱਕ ਰਿਕਾਰਡ ਤੁਹਾਨੂੰ ਜਿਹੜਾ ਹੈਗਾ, ਇੱਕ ਸਰਟੀਫਿਕੇਟ ਜਿਹੜਾ ਉਹ ਮਿਲੂਗਾ, ਜਿਹਦੇ ਵਿੱਚ ਵੀ ਦੱਸਿਆ ਜਾਵੇਗਾ ਵੀ ਇਹਨਾਂ ਦਾ ਕੋਈ ਵੀ ਬਕਾਇਆ ਜਿਹੜਾ ਹੈਗਾ ਉਹ ਨਹੀਂ ਪੈਂਡਿੰਗ ਹੈਗਾ। ਨਵੇਂ ਵਾਸਤੇ ਨਹੀਂ ਹੈ, ਜਿਹੜੇ ਨਵੇਂ ਉੱਠਣਗੇ ਉਹਨਾਂ ਨੂੰ, ਜਿਹੜਾ ਕੋਈ ਪੁਰਾਣਾ ਪੰਚ ਸਰਪੰਚ ਹੈ ਉਹ ਦੁਬਾਰਾ ਤੋਂ ਇਲੈਕਟ ਹੋਣਾ ਚਾਹੁੰਦਾ ਹੈ। ਉਸ ਤੋਂ ਬਾਅਦ 29ਵਾਂ ਪੁਆਇੰਟ, ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਤੋਂ ਪ੍ਰਾਪਰਟੀ ਦੇ ਠੇਕੇਦਾਰ, ਕਿਰਾਏ, ਲੀਜ਼ ਤੇ ਆਦਿ ਦੇ ਹਿੱਸੇਦਾਰ ਨਹੀਂ ਹੋਣਾ ਚਾਹੀਦਾ ਅਤੇ ਇਸ ਨਾਲ ਸੰਬੰਧਿਤ ਕਬਜ਼ਾ ਨਹੀਂ ਹੋਣਾ ਚਾਹੀਦਾ। ਹਲਫੀਆ ਬਿਆਨ, ਇੱਕ ਹਲਫੀਆ ਬਿਆਨ ਲੱਗੂਗਾ। ਬਲਾਕ ਸਮਿਤੀ ਦੇ ਵਿੱਚ ਜਿਹੜਾ ਪ੍ਰਾਪਰਟੀ ਦਾ ਠੇਕੇਦਾਰ ਜਿਹੜਾ ਹੈਗਾ ਉਹ ਕਿਰਾਏਦਾਰ ਤੇ ਨਹੀਂ ਜਾਂ ਲੀਜ਼ ਤੇ ਨਹੀਂ ਹੋਣਾ ਚਾਹੀਦਾ।
ਤੇ ਉਸ ਤੋਂ ਬਾਅਦ ਜਿਵੇਂ 30ਵਾਂ ਪੁਆਇੰਟ ਹੈ, ਅਨੁਸੂਚਿਤ ਜਾਤੀਆਂ ਦਾ ਪਛੜੀਆਂ ਜਾਤੀਆਂ ਸ਼੍ਰੇਣੀ ਜਿਵੇਂ ਕਿ ਕੇਸ ਹੋਵੇ ਲਈ ਰਾਖਵੇਂ ਹੋਣ ਹਲਕੇ ਤੋਂ ਅਨੁਸੂਚਿਤ ਜਾਤੀ ਦੇ ਮੈਂਬਰ ਦੀ ਨਾਮਜ਼ਦਗੀ ਨਾਲ ਘੋਸ਼ਣਾ ਪੱਤਰ ਸ਼ਾਮਿਲ ਹੋਵੇਗਾ। ਕਿਸੇ ਐਮਪੀ, ਐਮਐਲਏ, ਮੈਜਿਸਟ੍ਰੇਟ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਜਾਂ ਪੰਚਾਇਤ ਸਮਿਤੀ ਨੇ ਕੀਤੀ ਹੋਵੇ ਤੇ ਜ਼ਿਲ੍ਹਾ ਪ੍ਰੀਸ਼ਦ ਲਈ ਕਿਸੇ ਵੀ ਐਮਪੀ, ਐਮਐਲਏ, ਰਜਿਸਟਰਡ ਤਹਿਸੀਲਦਾਰ ਜਾਂ ਕਿਸੇ ਹੋਰ ਗਜ਼ਟਿਡ ਅਫਸਰ ਨੇ ਕੀਤੀ ਹੋਵੇ ਜਿਸ ਦਾ ਜਾਤ ਦਾ ਜਿਸ ਵਰਣਨ ਹੋਵੇ, ਇਸ ਨਾਲ ਕੀ ਉਮੀਦਵਾਰ ਸੰਬੰਧ ਰੱਖਦਾ। ਇਹਦੇ ਵਿੱਚ ਕਿਆ ਦੱਸਿਆ ਗਿਆ 30ਵੇਂ ਪੁਆਇੰਟ ਦੇ ਵਿੱਚ ਕਿ ਜਿਹੜੇ ਵੀ ਅਨੁਸੂਚਿਤ ਜਾਤੀਆਂ ਨੇ, ਪਛੜੀਆਂ ਜਾਤੀਆਂ ਨੇ, ਉਹਨਾਂ ਦਾ ਜਿਹੜਾ ਸਰਟੀਫਿਕੇਟ ਹੈ ਉਹ ਤਹਿਸੀਲਦਾਰ ਜਾਂ ਮੈਜਿਸਟ੍ਰੇਟ ਤੋਂ ਅਪਰੂਵ ਹੋਣਾ ਜ਼ਰੂਰੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਇੰਪੋਰਟੈਂਟ ਪੁਆਇੰਟ ਹੋਰ ਅੱਗੇ ਹੈ ਨਹੀਂ, ਸਾਰੇ ਜਿਹੜੇ ਹੈਗੇ ਨੇ ਇੰਪੋਰਟੈਂਟ ਪੁਆਇੰਟ ਉਹ ਮੈਂ ਅੱਗੇ ਦੱਸ ਚੁੱਕਿਆ ਤੁਹਾਨੂੰ ਆਲਰੇਡੀ ਕਿ ਕਿਆ ਹੈ ਕਿਆ ਨਹੀਂ। ਉਸ ਤੋਂ ਬਾਅਦ ਨੋਮੀਨੇਸ਼ਨ ਫਾਰਮ ਦੇ ਵਿੱਚ ਇਹੀ ਦੱਸਿਆ ਕਿ ਕੋਈ ਵੀ ਖਾਨਾ ਖਾਲੀ ਨਹੀਂ ਛੱਡਣਾ, ਨਿਸ਼ਾਨ ਜਾਂ ਡੈਸ਼ ਤੁਸੀਂ ਜਿਹੜਾ ਹੈਗਾ ਉਹ ਹੋਣਾ ਚਾਹੀਦਾ। ਫਾਰਮ ਦੇ ਵਿੱਚ ਕੋਈ ਕੱਟ ਵੱਟ ਨਹੀਂ ਹੋਣੀ ਚਾਹੀਦੀ, ਕੋਈ ਕਟਿੰਗ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਿਕ ਦਸਤਾਵੇਜ਼ ਜਿਹੜੇ ਤੁਸੀਂ ਲੈ ਕੇ ਜਾਣੇ ਨੇ, ਇਹ ਸਿਰਫ ਟ੍ਰੇਨਿੰਗ ਪਰਪਸ ਲਈ। ਉਸ ਤੋਂ ਬਾਅਦ ਕਿਆ ਹੋਊਗਾ? ਤੁਹਾਡੀ ਡਾਕੂਮੈਂਟ ਦੀ ਸਕਰੂਟਨੀ ਹੋਊਗੀ, ਚੈੱਕ ਕੀਤੇ ਜਾਣਗੇ ਅਤੇ ਲੋੜ ਮੁਤਾਬਿਕ ਤੁਹਾਨੂੰ ਜਿਹੜੀਆਂ ਹੈਗੀਆਂ ਨੇ ਜਿਹੜੇ ਚੋਣ ਨਿਸ਼ਾਨ ਨੇ ਉਹ ਦੇ ਦਿੱਤੇ ਜਾਣਗੇ। ਠੀਕ ਹੈ ਜੀ। ਤਾਂ ਇਹ ਸੀਗੀ ਜੀ ਪੂਰਾ ਪ੍ਰੋਸੈਸ। ਇਸ ਤੋਂ ਬਾਅਦ ਜਿਹੜੇ ਫੋਰਮ ਨੇ ਉਹ ਤੁਹਾਨੂੰ ਮਿਲ ਜਾਣਗੇ Telegram ਗਰੁੱਪ ਦੇ ਵਿੱਚ। ਜੇਕਰ ਫੇਰ ਵੀ ਕਿਸੇ ਨੂੰ ਕੁਛ ਨਾ ਸਮਝ ਆਇਆ ਹੋਵੇ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦਾ ਹੈ। ਬਾਕੀ ਮੈਂ ਇੱਕ ਵਾਰ ਦੱਸ ਚੁੱਕਿਆ ਵੀ ਕਿਵੇਂ ਕਿਵੇਂ ਫਾਰਮ ਭਰਨਾ। ਜੇਕਰ ਫਿਰ ਵੀ ਪ੍ਰੋਬਲਮ ਹੈ ਤਾਂ ਨੀਚੇ ਇੱਕ ਵਾਰ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਤਾਂ ਕਿ ਕਿਉਂਕਿ ਆਪਣੇ ਕੋਲ ਦੇਖੋ 2-3 ਤਰੀਕ ਹੈ, ਉਸ ਦਿਨ ਛੁੱਟੀ ਹੈ, 4 ਤਰੀਕ ਤੁਹਾਡੇ ਕੋਲ ਸਿਰਫ ਲਾਸਟ ਡੇ ਹੈ। ਠੀਕ ਹੈ। ਅਤੇ ਉਮੀਦ ਹੈ ਕਿ ਤੁਸੀਂ ਆਪਣਾ ਜਿਹੜਾ ਹੈਗਾ ਫੋਰਮ ਚੰਗੀ ਤਰ੍ਹਾਂ ਭਰੋਗੇ ਅਤੇ ਉਮੀਦ ਹੈ ਕਿ ਜਿਹੜੇ ਫੋਰਮ ਭਰੇ ਨੇ ਪੰਚ ਸਰਪੰਚ ਜਿਹੜੇ ਵੀ ਹੈਗੇ ਨੇ ਉਹ ਅੱਗੇ ਸਹੀ ਫੋਰਮ ਭਰ ਕੇ ਬਣਨਗੇ। ਠੀਕ ਹੈ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। Thank you.